ਬਹੁਤ ਹੀ ਦੁਖਦਾਇਕ ਘਟਨਾ ਹੋ ਗਈ ਹੈ। ਰਾਤ ਛੇ ਵਜੇ ਦੇ ਕਰੀਬ, ਕੱਲ੍ਹ ਸੱਤ ਵਜੇ ਦੇ ਕਰੀਬ ਤਨੂ ਦੇ ਫਾਦਰ ਦੀ ਡੈਥ ਹੋ ਗਈ ਹੈ ਤੇ ਹੁਣ ਕੁਛ ਦਿਨ ਪ੍ਰਮੋਸ਼ਨਸ ਆਲ ਸਾਰਾ ਕੰਮ।
ਸਤਿ ਸ਼੍ਰੀ ਅਕਾਲ ਜੀ। Sukh Ratia ਨਾਲ ਵੀਡੀਓਜ਼ ਬਣਾਉਣ ਕਰਕੇ ਫੇਮਸ ਹੋਈ ਕੁੜੀ ਤਨੂ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਬੀਤੇ ਦਿਨ ਹੀ ਤਨੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਸਟੋਰੀ ਪਾ ਕੇ ਇਹ ਦੱਸਿਆ ਹੈ ਕਿ ਬੀਤੇ ਦਿਨ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਹੈ, ਜਿਸ ਦੇ ਚੱਲਦਿਆਂ ਉਹ ਸੋਸ਼ਲ ਮੀਡੀਆ ਤੋਂ ਕਈ ਦਿਨਾਂ ਦੇ ਲਈ ਇਨਐਕਟਿਵ ਰਹੇਗੀ। ਤੁਹਾਨੂੰ ਦੱਸ ਦਈਏ, ਜਿਉਂ ਹੀ ਤਨੂ ਨੇ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਤਾਂ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਆਉਣ ਲੱਗ ਪਏ। ਕਿਸੇ ਨੇ ਕਿਹਾ ਕਿ ਇਸ ਦੀਆਂ ਹਰਕਤਾਂ ਕਰਕੇ ਹੀ ਇਸ ਦਾ ਪਿਤਾ ਇਸ ਦੁਨੀਆ ਤੋਂ ਚਲਾ ਗਿਆ। ਉੱਥੇ ਹੀ ਹੋਰ ਬਹੁਤ ਸਾਰੇ ਜਣਿਆਂ ਨੇ ਵੀ ਤਨੂ ਨੂੰ ਉਸ ਦੇ ਫਾਦਰ ਦੀ ਡੈਥ ਦੇ ਲਈ ਬਲੇਮ ਕੀਤਾ। ਵੈਲ, ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਮਾਂ-ਪਿਓ ਸਭ ਦੇ ਸਾਂਝੇ ਹੁੰਦੇ ਨੇ, ਕਦੇ ਵੀ ਮਾਂ-ਪਿਓ ਨੂੰ ਪੁੱਠਾ ਸਿੱਧਾ ਨਹੀਂ ਬੋਲਣਾ ਚਾਹੀਦਾ ਅਤੇ ਅਜਿਹੇ ਸਮੇਂ ਤੇ ਤਾਂ ਬਿਲਕੁਲ ਵੀ ਨਹੀਂ। ਕਈ ਬੱਚੇ ਆਪਣੇ ਮਾਂ-ਪਿਓ ਦੇ ਹੱਥ ਚੋਂ ਨਿਕਲ ਜਾਂਦੇ ਨੇ, ਉਹਨਾਂ ਦੇ ਵਿੱਚ ਮਾਤਾ-ਪਿਤਾ ਦਾ ਕੋਈ ਕਸੂਰ ਨਹੀਂ ਹੁੰਦਾ। ਵੈਲ, ਇਹ ਗੱਲ ਤਾਂ ਬਿਲਕੁਲ ਠੀਕ ਹੈ ਕਿ ਮਾਤਾ-ਪਿਤਾ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਅਤੇ ਤੁਸੀਂ ਵੀ ਤਨੂ ਦੇ ਫਾਦਰ ਲਈ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਬਾਕੀ ਤਨੂ ਦੇ ਫਰੈਂਡ ਵੱਲੋਂ ਵੀ ਇਸ ਬਾਰੇ ਲਾਈਵ ਆ ਕੇ ਜਾਣਕਾਰੀ ਦਿੱਤੀ ਗਈ।